Gurmail Singh ji ਦੀ 10ਵੀਂ ਬਰਸੀ ਪਰ ਹਰ ਸਾਲ ਜਿਹੜਾ ਇਸ ਹਸਪਤਾਲ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾਂਦਾ। ਅੱਜ ਖੂਨਦਾਨ ਕੈਂਪ, ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਪੁਲਿਸ ਅਫਸਰ, ਬਹੁਤ ਸਾਰੇ ਬੈਂਕਾਂ ਦੇ ਅਫਸਰ ਖੂਨਦਾਨ ਕਰਨ ਆ ਰਹੇ ਆ। ਤੇ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਸਾਰਿਆਂ ਨੂੰ ਬੇਨਤੀ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਖੂਨਦਾਨ ਜ਼ਰੂਰ ਕਰਿਆ ਕਰੋ।
ਕੈਂਪ ਹੈ ਜੀ, ਬਾਬਾ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ 10ਵੀਂ ਬਰਸੀ ਹੈ। ਸਾਡਾ ਬਲੱਡ ਡੋਨੇਸ਼ਨ ਕੈਂਪ ਚੌਥਾ ਜੀ, ਨਾਲ ਸਾਡਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਚੱਲ ਰਿਹਾ। ਨਿਊਰੋ ਸਰਜਨ ਡਾਕਟਰ ਦੀਪਕ ਤਿਆਗੀ ਆਏ ਹੋਏ ਆ, ਨਾਲ ਓਂਕੋਲੋਜਿਸਟ ਹੈਗੇ ਆ ਜੀ, ਡੈਂਟਲ।
ਜਿਹੜਾ ਅੱਜ ਸੰਤ ਬਾਬਾ ਗੁਰਮੇਲ ਸਿੰਘ ਜੀ ਦੀ ਬਰਸੀ ਤੇ ਪਰਮਜੀਤ ਹੋਸਪੀਟਲ ਗੜ੍ਹੀ ਵੱਲੋਂ ਖੂਨਦਾਨ ਕੈਂਪ ਚੌਥਾ ਲਾਇਆ, ਉਹਦੇ ਵਿੱਚ ਨੌਜਵਾਨ ਪੀੜ੍ਹੀ ਨੇ ਜਿਹੜਾ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਖੂਨਦਾਨ ਵੀ ਕੀਤਾ। ਜਿਹੜਾ ਖੂਨਦਾਨ ਆ, ਇਹ ਇੱਕ ਕਿਸਮ ਦਾ ਜ਼ਿੰਦਗੀ ਦਾਨ ਹੈ, ਇਹ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ ਜੀ।
ਪੁਲਿਸ ਡਿਸਟ੍ਰਿਕਟ ਐਸਬੀਐਸ ਨਗਰ ਵੱਲੋਂ ਅੱਜ ਸਾਂਝ ਟੀਮ ਵੱਲੋਂ ਅਸੀਂ ਅੱਜ ਹੋਰ ਸੇਵਾਵਾਂ ਦੇ ਨਾਲ ਨਾਲ ਵੀ ਅੱਜ ਅਸੀਂ ਬਲੱਡ ਬੈਂਕ ਦੇ ਅੱਜ ਜਿਹੜਾ ਡਾਕਟਰ ਸਾਹਿਬ ਨੇ ਵਧੀਆ ਉਪਰਾਲਾ ਕੀਤਾ, ਖੂਨਦਾਨ ਕਰਨਾ ਇੱਕ ਬਹੁਤ ਵਧੀਆ, ਬਹੁਤ ਵਧੀਆ ਸੋਚ ਹੈ ਇਹਨਾਂ ਦੀ, ਸਭ ਤੋਂ ਵੱਡਾ ਦਾਨ ਹੈ। ਤੇ ਅਸੀਂ ਵੀ ਅੱਜ ਆਪਣੀ ਟੀਮ ਲੈ ਕੇ ਅੱਜ ਦਾਨ ਕਰਾਂਗੇ। ਸਾਡੇ ਪੰਜ ਚਾਰ ਨੌਜਵਾਨ ਆਏ ਹੈ ਤੇ ਇਹ ਸਮਾਜ 'ਚ ਅੱਛਾ ਮੈਸੇਜ ਜਾਂਦਾ, ਠੀਕ ਹੈ ਨਾ। ਅਸੀਂ ਤਾਂ ਕਹਿੰਦਾ ਇਹ ਜਿਹੜੇ ਡਾਕਟਰ ਸਾਹਿਬ ਗਾਂਹ ਤੇ ਗਾਂਹ ਇੱਦਾਂ ਦੇ ਸਮਾਜ ਨੂੰ ਜਿਹੜਾ ਵਧੀਆ ਪ੍ਰੋਗਰਾਮ ਕਰਦੇ ਰਹਿਣ ਤੇ ਅਸੀਂ ਨਾਲ ਜੁੜੇ ਰਹਾਂਗੇ ਇਹਨਾਂ ਦੇ।
ਮੇਲ ਸਿੰਘ ਜੀ ਦੀ 10th ਬਰਸੀ 'ਤੇ ਇੱਥੇ ਕੈਂਪ ਲਗਾਇਆ ਹੈ ਪਰਮਿੰਦਰ ਸਿੰਘ ਜੀ ਨੇ, ਤੇ ਚੌਥਾ ਬਲੱਡ ਕੈਂਪ ਹੈ। ਤੇ ਡਾਕਟਰ ਆਏ हैं जी पार्क हॉस्पिटल से, डॉक्टर हरविंदर ਸਿੰਘ ਜੀ, मैं डॉक्टर त्यागी न्यूरोसर्जरी से, ये ऑन्कोलॉजिस्ट हैं ऑल इंडिया इंस्टीट्यूट से। ਤੇ ਅਸੀਂ ਚਾਹੁੰਦੇ ਹਾਂ ਤੇ ਅਸੀਂ ਜੇ ਬਾਬਾ ਜੀ ਦੀ ਮਤਲਬ ਬਰਸੀ 'ਤੇ ਸਾਰੇ ਮਤਲਬ ਇੱਥੇ ਦੇ ਪੇਸ਼ੈਂਟਾਂ ਨੂੰ ਸੇਵਾਏਂ ਪ੍ਰਦਾਨ ਕरें।